ਓ ਛੱਡੋ, ਪੰਜਾਬ ਪੁਲਿਸ ਦੀ ਕੋਈ ਰੀਸ ਨਹੀਂ ਆ ਓਏ। ਜਿਹੜਾ ਧੱਕੇ ਚੜ ਗਏ ਯਾਰਾਂ ਦੇ, ਪੰਜਾਬ ਪੁਲਿਸ ਸਰਦਾਰਾਂ ਦੇ। ਉਹ ਜਿਹੜਾ ਧੱਕੇ ਚੜ ਗਏ ਯਾਰਾਂ ਦੇ, ਪੰਜਾਬ ਪੁਲਿਸ ਸਰਦਾਰਾਂ ਦੇ, ਇਹ ਰੁਤਬੇ ਨੇ, ਇਹ ਰੁਤਬੇ ਨੇ ਸਰਕਾਰਾਂ ਦੇ। ਬਿਲਕੁਲ ਜੀ, ਇਹੀ ਜਿਹਾ ਹੀ ਕੁਛ ਦੇਖਣ ਨੂੰ ਮਿਲਿਆ। ਇੱਕ ਵੀਡੀਓ ਆਈ ਜਿਹਨੂੰ ਵੇਖ ਕੇ ਬਿਲਕੁਲ ਇਹ ਗਾਣਾ ਸਟੀਕ ਬੈਠਦਾ ਹੈ ਕਿ ਧੱਕੇ ਚੜ ਗਏ ਯਾਰਾਂ ਦੇ, ਪੰਜਾਬ ਪੁਲਿਸ ਸਰਦਾਰਾਂ ਦੇ, ਇਹ ਰੁਤਬੇ ਨੇ ਸਰਕਾਰਾਂ ਦੇ। ਸਰਕਾਰ ਦਾ ਹੁਕਮ ਹੋਇਆ ਤਾਂ ਫਿਰ ਪੰਜਾਬ ਪੁਲਿਸ ਨੇ ਕਰਤਾ ਕੰਮ। ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸਮਾਗਮ ਦੇ ਵਿੱਚ ਪਟਿਆਲਾ ਤੋਂ ਕਦੇ ਸੈਂਕੜੇ ਦੀ ਤਾਦਾਦ ਦੇ ਵਿੱਚ ਈ ਰਿਕਸ਼ਾ ਲੋਕਾਂ ਦੀ ਸੇਵਾ ਵਾਸਤੇ ਗਏ ਨੇ। ਤੇ ਉਹ ਸੇਵਾ ਵਾਸਤੇ ਕਿੰਜ ਗਏ ਨੇ? ਰਿਕਸ਼ੇ ਟਰਾਲਿਆਂ ਵਿੱਚ ਲੱਦ ਕੇ ਲਿਜਾਏ ਗਏ ਨੇ। ਸੋ ਮੂੰਹ ਬੋਲਦੀਆਂ ਗੱਲਾਂ ਨੇ, ਜੇਕਰ ਤੁਸੀਂ ਨਹੀਂ ਜਾਓਗੇ ਤਾਂ ਫਿਰ ਸਾਡੇ ਕੋਲੇ ਚਲਾਨ ਵਾਲੀ ਮਸ਼ੀਨ ਵੀ ਹੈ। ਸੋ ਸੁਣਦੇ ਹਾਂ ਇਸ ਵੀਡੀਓ ਦੇ ਵਿੱਚ ਕਿਸ ਤਰ੍ਹਾਂ ਆਪਣਾ ਦੁੱਖੜਾ ਰੋ ਰਹੇ ਨੇ ਇਹ ਈ ਰਿਕਸ਼ਾ ਵਾਲੇ ਤੇ ਕਿੰਜ ਬਚੇ ਜਿਹੜੇ ਨਹੀਂ ਗਏ।
ਆਪਣੇ ਪਟਿਆਲੇ ਦੇ ਵਿੱਚ ਈ ਰਿਕਸ਼ਾ ਅਨੰਦਪੁਰ ਸਾਹਿਬ ਵੀ ਗਏ ਨੇ?
ਹਾਂ ਜੀ।
ਸੇਵਾ ਕਿੰਨੇ ਕੁ ਗਏ ਨੇ?
ਘੱਟੋ ਘੱਟ 200-250 ਰਿਕਸ਼ਾ ਗਿਆ ਜੀ।
200-250। ਤੁਸੀਂ ਨਹੀਂ ਗਏ?
ਨਾ, ਦੋ ਹੀ ਤਿੰਨ ਟਾਈਮ।
ਕੀ ਸਿਸਟਮ ਕੀਤਾ ਉੱਥੇ, ਸਰਕਾਰ ਲੈ ਕੇ ਗਈ ਹੈ?
ਹਾਂ ਜੀ, ਸਰਕਾਰ ਲੈ ਕੇ ਗਈ ਆ।
ਕਿੰਨੇ?
1200 ਰੁਪਏ ਦਿਹਾੜੀ ਦੇ ਰਹੇ ਨੇ ਜੀ। ਰਹਿਣਾ, ਖਾਣਾ ਪੀਣਾ ਉੱਥੇ ਸਾਰਾ ਕੁਝ ਉਹਨਾਂ ਦੇ।
ਉਹ ਆਪਣੀ ਮਰਜ਼ੀ ਨਾਲ ਗਏ ਸਾਰੇ ਕਿ ਧੱਕੇ ਨਾਲ ਵੀ ਲੈ ਕੇ ਗਏ?
ਧੱਕੇ ਨਾਲ ਵੀ ਲੈ ਕੇ ਗਏ ਨੇ ਜੀ ਕਈਆਂ ਨੂੰ।
ਕਿੰਨੇ ਕੁ ਲੈ ਗਏ ਧੱਕੇ ਨਾਲ ਬੰਦੇ?
ਹੁਣ ਐ ਨੀ ਨਾ ਪਤਾ, ਮੈਂ ਤਾਂ ਹੁਣ ਇੱਧਰ ਉੱਧਰ ਲੰਘ ਗਿਆ ਤਾ ਜੀ, ਮੈਂ ਤਾਂ ਲਵੇ ਲੱਗਿਆ ਨੀ ਇੱਕ ਵਾਰੀ ਕਹਿ ਕੇ ਉਹਨਾਂ ਨੂੰ।
ਫੇਰ ਵੀ ਯਾਰ
ਤਕਰੀਬਨ ਵੈਸੇ ਸਾਰੇ ਹੀ ਕੋਈ ਜਾ ਕੇ ਖੁਸ਼ ਨਹੀਂ ਸੀਗਾ ਜੀ, ਧੱਕੇ ਨਾਲ ਹੀ ਲੈ ਕੇ ਗਏ।
ਕੋਈ ਬੰਦਾ ਜਾ ਕੇ ਖੁਸ਼ ਨਹੀਂ ਹੋਇਆ।
ਹੈ ਜੀ?
ਨਹੀਂ, ਧੱਕੇ ਨਾਲ ਮਤਲਬ ਕੀ, ਉਹਨਾਂ ਨੂੰ ਕੀ ਕਿਹਾ ਵੀ ਚੱਲਣ ਨਹੀਂ ਦੇਵਾਂਗੇ ਇੱਥੇ ਜਾਂ ਕੀ ਕਿੱਦਾਂ?
ਚਲਾਨ ਚਲੂਨ ਦੀ ਕਹਿ ਰਹੇ ਸੀ ਵੀ ਚਲਾਨ ਕਰਾਂਗੇ ਤੁਹਾਡੇ, ਪਤਾ ਨਹੀਂ ਕੀ ਕਹਿ ਰਹੇ ਸੀਗੇ, ਬੌਂਡ ਕਰਾਂਗੇ।
ਅੱਛਾ, ਕਹਿੰਦੇ ਚਲਾਨ ਕਰ ਦਾਂਗੇ, ਬੌਂਡ ਕਰ ਦਾਂਗੇ। ਤੁਹਾਨੂੰ ਵੀ ਕਿਹਾ ਕਿਸੇ ਨੇ?
ਹਾਂ ਜੀ, ਕਹਿ ਰਹੇ ਸੀਗੇ, ਪਰ ਹੁਣ ਮੇਰੀ ਤਾਂ ਮਜਬੂਰੀ ਹੈ ਨਾ ਜੀ, ਹਸਪਤਾਲ ਜਾਣਾ ਪੈਂਦਾ। ਜਵਾਕ ਲਾ ਰੱਖਿਆ ਮੈਂ ਸਕੂਲ।
ਤੁਹਾਨੂੰ ਟ੍ਰੈਫਿਕ ਵਾਲਿਆਂ ਨੇ ਕਿਸੇ ਨੇ ਧਮਕੀਆਂ ਦਿੱਤੀਆਂ ਨੇ ਕਿ ਉਹਨਾਂ ਚੋਂ ਕੋਈ ਕਮੇਟੀ ਚੋਂ ਬੰਦਾ?
ਪੁਲਿਸ ਵਾਲੇ ਹੀ ਸੀਗੇ ਜੀ, ਹੁਣ ਐ ਨਹੀਂ ਪਤਾ ਵੀ ਕਿਹੜੇ ਸੀਗੇ ਉਹ।
ਅੱਛਾ।
ਨਜਾਇਜ਼ ਹੀ ਚੱਕ ਚੱਕ ਧੱਕੇ ਨਾਲ ਚੱਕ ਚੱਕ ਕੇ ਲੈ ਰਹੇ ਤੇ ਓਏ।
ਨਹੀਂ, ਕਿੱਥੇ ਆਪਣੇ ਕਿਹੜੇ ਕਿਹੜੇ ਇਲਾਕੇ 'ਚ ਲੈ ਕੇ ਗਏ ਨੇ ਬੰਦੇ?
ਹੈਂ?
ਕਿਹੜੇ ਕਿਹੜੇ ਇਲਾਕੇ 'ਚ ਲੈ ਗਏ ਬੰਦੇ?
ਸਾਰੇ ਪਟਿਆਲੇ 'ਚ ਬਸ ਚੱਕੀ ਗਏ, ਜਿਹੜਾ ਮਿਲ ਗਿਆ, ਜਿਹੜਾ ਫਸ ਗਿਆ ਬਸ ਚੱਕੀ ਗਏ।
ਅੱਛਾ।
ਤੈਨੂੰ ਕੋਈ ਈ ਰਿਕਸ਼ੇ ਵਾਲਾ ਜਾਣਦਾ ਜਿਹੜਾ ਉੱਥੇ ਗਿਆ?
ਅਨੰਦਪੁਰ ਸਾਹਿਬ?
ਬਥੇਰੇ ਗਏ ਬਾਈ ਇਹ ਤਾਂ।
ਕੋਈ ਨੰਬਰ ਨੂੰਬਰ ਹੈਗਾ ਕਿਸੇ ਦਾ?
ਧੱਕੇ ਨਾਲ ਚੱਕ ਰਹੇ ਤੇ ਨਾ।
ਉਹਦੇ ਨਾਲ ਸਾਲੇ ਨੇ।
ਨਹੀਂ, ਉਹ ਧੱਕੇ ਨਾਲ ਲੈ ਕੇ ਜਾ ਰਹੇ ਸੀਗੇ?
ਧੱਕੇ ਤੇ ਜੀ।
ਧੱਕੇ ਨਾਲ ਜਿਹੜਾ ਫਸ ਗਿਆ ਬਸ ਸਿੱਧਾ ਗੱਡੀ 'ਤੇ ਚੜਾ ਰਹੇ।
ਕਹਿੰਦਾ ਚੱਕੋ ਬਸ ਚੜਾਓ। ਮੈਂ ਕਿਹਾ ਐਵੇਂ ਕਿਵੇਂ ਚੱਕੋ?
ਗੱਲ ਨਹੀਂ ਕਰ ਰਹੇ।
ਉਹ ਬੇਨਜਾਇਜ਼ ਤੰਗ ਕਰਦੇ ਆ ਜੀ ਪੁਲਿਸ ਵਾਲੇ। ਇਹ ਤਾਂ ਉਹਦੇ ਨਾਲ ਮੈਂ ਇੰਸਪੈਕਟਰ ਸਾਹਿਬ ਨਾਲ ਗੱਲ ਕਰਾਈ, ਮੈਂ ਕਿਹਾ ਗੱਲ ਕਰ ਲਓ।
ਕਿੰਨਾ ਕੁ ਈ ਰਿਕਸ਼ਾ ਲੈ ਕੇ ਅਨੰਦਪੁਰ ਸਾਹਿਬ?
ਉਹ ਮੇਰੇ ਖਿਆਲ ਗਿਆ ਹੋਣਾ ਜੀ 100 ਤੇ ਉੱਪਰ ਗਿਆ ਹੋਣਾ ਜੀ।
ਅੱਛਾ।
100 ਪਲੱਸ ਗਿਆ ਹੋਣਾ ਜੀ ਉਹ।
ਇਹ
ਵੀਰੇ, ਜਾਣ ਲਈ ਕੋਈ ਤਿਆਰ ਨਹੀਂ ਸੀ, ਜ਼ਬਰਦਸਤੀ ਕੀਤੀ ਸਾਰੀ।
ਫੁੱਲ ਜ਼ਬਰਦਸਤੀ ਜੀ।
ਨਜਾਇਜ਼ ਹੀ ਧੱਕਾ, ਜਿਵੇਂ ਕਹਿੰਦੇ ਨਾ ਧੱਕਾ, ਗੁੰਡਾਗਰਦੀ, ਉਹ ਕੰਮ।
ਉਹ ਕਹਿੰਦਾ ਮੈਂ ਸ਼ੀਸ਼ਾ ਤੋੜ ਦਾਂਗਾ। ਮੈਂ ਸ਼ੀਸ਼ਾ ਕਿਵੇਂ ਤੋੜ ਦੇਂਗਾ ਯਾਰ ਤੂੰ?
ਕੀ ਨਾਮ ਹੈ, ਅਨੰਦਪੁਰ ਸਾਹਿਬ ਤੂੰ ਨਹੀਂ ਗਿਆ?
आनंदपुर?
हाँ।
नहीं नहीं।
क्यों, ਕੀ ਕਹਿੰਦੇ?
मेरा सब दोस्त सब गया, वो सब गया था।
क्या कहते?
कुछ नहीं।
ऐसे ले गए?
नहीं, वैसे नहीं गए, मेरा घर का थोड़ा काम था।
फिर छोड़ दिया उन्होंने?
नहीं, वो तो वहीं पर है, 9 दिन तक काम है वो।
9 दिन का काम है। नहीं, तेरे को पुलिस वालों ने रोका नहीं?
हाँ। नहीं नहीं।
है, रोका कि नहीं रोका?
रोका था, हम बोले नहीं नहीं जाएंगे।
ਕਿੰਨੇ ਕੁ ਬੰਦੇ ਗਏ ਨੇ ਤੁਹਾਡੇ ਯਾਰ?
ऑटो तो उसका मांग था 300। 300 ऑटो, 300 शायद पुर गया 3-4 रोज में, इसीलिए वो।
300 ਆਟੋ। सभी अपनी मर्जी से गए, जबरदस्ती भी गए?
इतना तो जबरदस्ती भी ले गया, नहीं जाता था तो वो चालान भी काट देता था, बोलता चालान, वो मशीन लेके था, चालान कटने वाला मशीन था ना।
ਅੱਛਾ। ਅੱਛਾ, ਮਸ਼ੀਨ ਨਾਲ ਹੀ ਲਿੱਤੀ ਹੋਈ ਸੀ ਵੀ ਨਹੀਂ ਚਲਾਨ ਕੱਟ ਦਾਂਗੇ ਜੇ ਨਹੀਂ ਜਾਓਗੇ।
हाँ, आधार कार्ड वगैरह, लाइसेंस वगैरह ये सब जब मना करता था ना, ये सब मांगने लगता था उससे।
ਹੂੰ ਹੂੰ ਅੱਛਾ।
आधार कार्ड तो पहले ले लेता था वो।
ਜਦ ਪੈਸੇ ਪੂਸੇ ਕਿਵੇਂ ਦੇਣੇ ਉਹਨਾਂ ਨੇ?
पैसे तो बोला पहले कि 1200 रुपया तैयारी देता था।
ਅਬ ਹੁਣ ਮਿਲ ਰਹੇ ਉਹਨਾਂ ਨੂੰ 1200 ਜਿਹੜੇ ਗਏ ਹੋਏ ਨੇ ਬੰਦੇ?
ये तो पता नहीं, हम भी फोन नहीं किए उसको।
ਅੱਛਾ।
हाँ, जो ट्रक पे वैसे जब जो बंदा जब मना करता है ना, उसको उससे सारा सामान मांगने लगता था, लाइसेंस वगैरह ये वो दिखाओ, नहीं जो नहीं जाता था उसका चालान काट देता था नंबर से।
ਹੂੰ।
है ना?
वहाँ बस स्टैंड से करीब 100 ऑटो ले गया।
अच्छा।
बस स्टैंड से।
आज?
आज नहीं है, 2 रोज पहले के बाद।
हाँ, 2 रोज पहले। तो आज भी रोक रहे थे क्या?
हाँ जी। नहीं, अब नहीं, अब उसका शायद ऑटो हो गया पूरा।
अच्छा, पूरा हो गया।
हाँ, 2 जगह था ना, एक यहाँ है।
अच्छा।
ਚਲਾਨ ਵੀ ਕੱਟੇ ਆ ਲੋਕਾਂ ਦੇ ਕਿਸੇ ਦੇ?
ये तो हाँ, तो जो सब गया ना वो सब बोल रहा था कि चालान भी काट रहा था वहाँ।
तभी शहर में जो रिक्शा है ना वो बड़े कम दिख रहे हैं ना,
ਹੁਣ ਘੱਟ ਦਿਖ ਰਿਹਾ ਰਿਕਸ਼ੇ ਨਾ।
हाँ हाँ जी, हाँ जी, वो 300 लेके चले गया ना ऑटो।
ज्यादा रिक्शा 300
300 ਲੈ ਗਿਆ।
हाँ, 300।
जबरदस्ती ले गया है।
हाँ।
ਸੋ ਇਹ ਉਹੀ ਗੱਲ ਹੋ ਗਈ ਕਿ ਪਹਿਲਾਂ ਕਮੇਡੀ ਕੈਸਟਾਂ ਦੇ ਵਿੱਚ ਕਿੱਸੇ ਕਹਾਣੀਆਂ ਸੁਣਦੇ ਸੀਗੇ ਕਿ ਪੰਜਾਬ ਪੁਲਿਸ ਨੇ ਲੰਗਰ ਲਗਾਇਆ ਸੇਵਾ ਦੇ ਲਈ ਤੇ ਕਹਿੰਦੇ ਆਜੋ ਲੰਗਰ ਛਕ ਲਓ। ਜੇ ਕੋਈ ਲੰਗਰ ਨਹੀਂ ਸੀ ਛਕਦਾ ਫਿਰ ਪੰਜਾਬ ਪੁਲਿਸ ਦਾ ਕਹਿਣਾ ਹੁੰਦਾ ਸੀਗਾ ਵੀ ਲੰਗਰ ਛਕ ਲਓ, ਨਹੀਂ ਤਾਂ ਛਕਾਣਾ ਸਾਨੂੰ ਆਂਦਾ ਹੈ। ਸ਼੍ਰੀ ਅਨੰਦਪੁਰ ਸਾਹਿਬ ਵਿੱਚ ਈ ਰਿਕਸ਼ਾ ਲਿਜਾ ਕੇ ਕੰਮ ਕਰੋ, 1200 ਰੁਪਏ ਦਿਹਾੜੀ ਲਓ, ਜੇ ਨਹੀਂ ਜਾਣਾ ਤਾਂ ਲਿਜਾਣਾ ਸਾਨੂੰ ਆਂਦਾ। ਇਹ ਦਿਖਾ ਦਿੱਤਾ ਜਿਹੜੀ ਚਲਾਨ ਮਸ਼ੀਨ ਹੱਥ ਵਿੱਚ ਸੀ ਪੰਜਾਬ ਪੁਲਿਸ ਵਾਲਿਆਂ ਦੇ, ਉਹਨੇ ਤੇ ਨਾਲ ਦੱਸ ਦਿੱਤਾ ਕਿ ਤੁਹਾਡੇ ਜਿਹੜੇ ਕਾਗਜ਼ ਕੂਗਜ਼ ਪੂਰੇ ਨਹੀਂ ਹੈਗੇ, ਉਹ ਅਸੀਂ ਕਿੰਜ ਚੈੱਕ ਕਰਨੇ ਨੇ। ਸੋ ਉਹਦੇ ਦਬਾਅ ਥੱਲੇ ਗਏ ਈ ਰਿਕਸ਼ਾ ਵਾਲਿਆਂ ਦੀ ਇਹ ਕੁਝ ਕੁ ਵੀਡੀਓ ਸਾਹਮਣੇ ਆਈਆਂ ਨੇ। ਤੁਸੀਂ ਕਿੰਜ ਸਮਝਦੇ ਹੋ ਕਿ ਆਹ ਠੀਕ ਹੈ? ਓਏ ਛੱਡੋ, ਪੰਜਾਬ ਪੁਲਿਸ ਏਦਾਂ ਹੀ ਕਰਦੀ ਐ। ਸੋ ਧੱਕੇ ਚੜ ਗਏ ਯਾਰਾਂ ਦੇ, ਪੰਜਾਬ ਪੁਲਿਸ ਦਿਲਦਾਰਾਂ ਦੇ, ਉਹ ਸਰਦਾਰਾਂ ਦੇ, ਮਾਫ ਕਰਨਾ, ਕਿਧਰੇ ਹੋਰ ਹੀ ਨਾ ਕੁਛ ਹੋ ਜਾਵੇ। ਇਹ ਰੁਤਬੇ ਨੇ ਸਰਕਾਰਾਂ ਦੇ।